D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਪਹੁੰਚੇ ਹਾਂ ਵਰਦਾਨ ਆਯੁਰਵੇਦ ਦੇ ਦਫ਼ਤਰ, ਜਿੱਥੇ ਕਿ ਤੁਹਾਡੀ ਗੱਲਬਾਤ ਕਰਾਵਾਂਗੇ MD Subhash Goyal ਦੇ ਨਾਲ, ਜਿਨ੍ਹਾਂ ਨੇ ਕਈ ਜਿਹੜੀਆਂ ਬਿਮਾਰੀਆਂ ਨੇ ਉਹ ਇੱਥੇ ਬੈਠੇ ਹੋਏ ਠੀਕ ਕੀਤੀਆਂ ਨੇ, ਬਿਨਾਂ ਆਪਰੇਸ਼ਨ ਤੋਂ, ਬਿਨਾਂ ਹੀ ਕਿਸੇ ਵੀ ਟੈਸਟ ਤੋਂ, ਕੋਈ ਵੱਡੇ ਹਸਪਤਾਲ 'ਚ ਜਾਣ ਦੀ ਲੋੜ ਨਹੀਂ। ਛੋਟੀਆਂ ਜਿਹੀਆਂ ਜੜੀ ਬੂਟੀਆਂ ਤੇ ਆਪਣਾ ਘਰ ਦਾ ਖਾਣ ਪੀਣਾ ਜਿਹੜਾ ਉਸ ਨੂੰ ਚੇਂਜ ਕਰਕੇ ਜਿਹੜੀਆਂ ਕਈ ਬਿਮਾਰੀਆਂ ਉਹਨਾਂ ਨੇ ਦੂਰ ਕੀਤੀਆਂ ਨੇ ਤੇ ਲੋਕਾਂ ਦੇ ਰੋਗ ਇੱਥੇ ਬੈਠੇ ਇੱਕ ਵੀਡੀਓ ਦੇ ਨਾਲ ਜਿਹੜੇ ਹਟਾਏ ਨੇ। ਗੋਇਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਬੰਗੂ ਜੀ, ਔਰ ਜਿੰਨੇ ਵੀ ਸਾਡੇ ਭੈਣ ਭਰਾ, ਮੇਰੇ ਆਪਣੇ, ਮੇਰਾ ਆਪਣਾ ਪਰਿਵਾਰ D5 channel ਦੇਖ ਰਹੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਜੀ। ਗੋਇਲ ਜੀ, ਕੈਸਟਰੋਲ ਲੋਕਾਂ ਦਾ ਅੱਜ ਕੱਲ੍ਹ ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ। ਅੱਗੇ ਅੱਗੇ ਕਈ ਬਿਮਾਰੀਆਂ ਨੂੰ ਜਿਹੜਾ ਇਹ ਥਾਂ ਦੇ ਦਿੰਦਾ ਵੀ ਹੋਰ ਬਿਮਾਰੀਆਂ ਅੱਗੇ ਅੱਗੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਇਹਦਾ ਕੀ ਕਾਰਨ ਹੁੰਦਾ?
ਇਹ ਨਾ ਜਿਹੜਾ ਕਲੈਸਟਰੋਲ ਆ ਅੱਜ ਕੱਲ੍ਹ, ਇਹ ਸਾਡੇ ਫੂਡ ਦੇ ਵਿੱਚ ਹੀ ਆ ਰਿਹਾ, ਕੋਈ ਹੈ ਨਹੀਂ ਦੂਰ ਹੈ, ਕਿਉਂਕਿ ਅਸੀਂ ਇੱਕ ਤਾਂ ਜਿਹੜਾ ਤੜਕਾ ਵੜਕਾ ਲਾਉਂਦੇ ਸੀ ਉਹ ਬਹੁਤ ਘੱਟ ਗਿਆ, ਬਾਜ਼ਾਰੀ ਚੀਜ਼ਾਂ ਖਾ ਰਹੇ ਹਾਂ।
ਜੀ। ਜੀ।
ਅੱਛਾ, ਬਾਜ਼ਾਰ ਦੀ ਤੁਸੀਂ ਸਬਜ਼ੀ ਔਰ ਘਰ ਦੀ ਸਬਜ਼ੀ ਜਾਣਦੇ ਤੁਸੀਂ ਸਾਰੇ ਹੀ ਹੋ ਵੀ ਫਰਕ ਕਿੰਨਾ, ਔਰ ਖਾਣੀ ਪੈਂਦੀ ਹੈ।
ਹੂੰ
ਹੁਣ ਤੁਸੀਂ ਘਰ ਦੀ ਦਾਲ ਅਤੇ ਵਿਆਹ ਸ਼ਾਦੀਆਂ ਦੀਆਂ ਦਾਲਾਂ ਖਾ ਕੇ ਦੇਖੋ, ਹੋਰ ਚੀਜ਼ਾਂ ਬਹੁਤ ਆਪਾਂ ਜੋ ਵੀ ਖਾਂਦੇ ਹਾਂ, ਤੇਲ 'ਚ ਤਲਿਆ ਜੋ ਵੀ ਖਾਂਦੇ ਹਾਂ, ਖਾਣਾ ਪੈਂਦਾ, ਖਾਂਦੇ ਹਾਂ। ਹੁਣ ਜਿਹੜੇ ਆਪਾਂ ਦੇਖਦੇ ਹਾਂ ਸਾਰਾ ਦਿਨ ਇੰਨੇ ਗੋਲ ਗੱਪਿਆਂ ਦੀਆਂ ਰੇਹੜੀਆਂ, ਇੰਨੀਆਂ ਬਰਗਰ ਦੀਆਂ ਦੁਕਾਨਾਂ, ਇੰਨਾ ਜ਼ਿਆਦਾ ਮਤਲਬ ਸਮੋਸੇ, ਜਲੇਬੀਆਂ, ਸਭ ਕੁਝ ਤਲਿਆ ਪਿਆ ਨਾ, ਉਹ ਖਾਂਦਾ ਕੌਣ? ਆਪਾਂ। ਫਿਰ ਉਹਦੇ ਨਾਲੋਂ ਡਬਲ ਆਪਾਂ ਦਵਾਈਆਂ ਖਾਂਦੇ ਹਾਂ। ਜਿਵੇਂ ਹੁਣ ਮੇਰਾ ਇੱਕ ਸੈਂਟਰ ਹੈ, ਬਹੁਤ ਛੋਟਾ ਜਿਹਾ, ਦਿਨ 'ਚ ਕਿੰਨਾ ਮਰੀਜ਼ ਹੈ? 100, 150, ਕਦੇ 200, ਇਹ ਤੋਂ ਵੱਧ ਤਾਂ ਨਹੀਂ। 200 ਬੰਦਾ ਰਲ ਮਿਲ ਕੇ ਪਤਾ ਕਿੰਨੀ ਦਵਾਈ ਖਾਂਦਾ? ਇੱਕ ਚੂਰਨ, ਜੇ ਮੈਂ ਤ੍ਰਿਫਲਾ ਦੀ ਗੱਲ ਕਰਾਂ ਤਾਂ ਉਹ ਤ੍ਰਿਫਲਾ ਚੂਰਨ 1.5-2 ਕੁਇੰਟਲ ਮਹੀਨੇ 'ਚ ਲੋਕ ਸਾਡੇ ਕੋਲੋਂ ਲੈ ਜਾਂਦੇ ਆ। ਅਸ਼ਵਗੰਧ ਪਾਊਡਰ 16-17 ਕੁਇੰਟਲ ਸਾਡੇ ਕੋਲੋਂ ਜਾਂਦਾ ਹੈ। ਅਤੇ ਜੇ ਸਾਡੇ ਵਰਗੇ ਛੋਟੀ ਜਿਹੀ ਜਗ੍ਹਾ ਤੋਂ ਇਹ ਇਸ ਤਰ੍ਹਾਂ ਜਾਂਦੇ ਨੇ ਚੂਰਨ, ਤਾਂ ਤੁਸੀਂ ਇਹ ਦੇਖੋ ਵੀ ਦੇਸ਼ ਦੇ ਵਿੱਚ ਕਿੰਨੇ ਲੋਕ ਨੇ, ਕਿੱਡੇ ਕਿੱਡੇ ਸੈਂਟਰ ਨੇ, ਕਿੰਨੇ ਕੁ ਲੋਕ ਕੰਮ ਕਰ ਰਹੇ ਨੇ, ਕਿੱਡੀਆਂ ਕਿੱਡੀਆਂ ਫਾਰਮੇਸੀਆਂ ਨੇ, ਕਿੱਡਾ ਵੱਡਾ ਇੱਕ ਤੁਸੀਂ ਬਲਕ ਇਹਦਾ ਖਾਂਦੇ ਹੋ ਦਵਾਈਆਂ ਦਾ। ਇਹ ਮੈਂ ਦੇਸੀ ਦੀਆਂ ਗੱਲ ਕਰਦਾ, ਅੰਗਰੇਜ਼ੀ ਦਵਾਈਆਂ ਦੇ ਟਰੱਕ ਭਰ ਭਰ ਕੇ ਦੁਕਾਨਾਂ 'ਤੇ ਵਿਕ ਰਹੇ ਆ ਦਵਾਈਆਂ ਦੇ ਟਰੱਕ, ਮੈਂ ਕਹਿ ਰਿਹਾ ਸੱਚੀ ਗੱਲ। ਹੁਣ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਜਿਹੜੀ ਸਵੇਰੇ ਖਾਲੀ ਪੇਟ ਕੈਪਸੂਲ ਖਾਂਦੇ ਆਪਾਂ ਗੈਸ ਵਾਲਾ, ਉਹਦਾ 1-1.5 ਟਰੱਕ ਘੱਟੋ ਘੱਟ ਡੇਲੀ ਚੰਡੀਗੜ੍ਹ 'ਚ ਕੰਜ਼ਿਊਮ ਹੋ ਰਿਹਾ। ਕੌਣ ਖਾ ਰਿਹਾ? ਆਪਾਂ ਖਾ ਰਹੇ ਹਾਂ। ਕਿਉਂ ਖਾ ਰਹੇ ਹਾਂ? ਕਿਉਂਕਿ ਅਸੀਂ ਜੰਕ ਫੂਡ ਵੀ ਖਾਂਦੇ ਹਾਂ, ਸਾਡੀ ਜੀਭ ਨਹੀਂ ਰੁਕਦੀ।
ਹੂੰ
ਜਿੰਨੇ ਸਮੋਸੇ ਰੇਹੜੀਆਂ 'ਤੇ ਸੜੇ ਪਚੇ ਪਏ ਨੇ, ਸਾਰੇ ਇਨਸਾਨ ਹੀ ਖਾ ਰਿਹਾ। ਰਾਤ ਨੂੰ ਕੋਈ ਸਮੋਸੇ ਸਿੱਟ ਕੇ ਥੋੜ੍ਹੀ ਜਾਂਦਾ ਰੂੜੀ 'ਤੇ, ਸਭ ਤੁਹਾਨੂੰ ਖਵਾ ਕੇ ਜਾਂਦਾ। ਪਨੀਰ ਦੇ ਪਕੌੜੇ, ਜਲੇਬੀਆਂ, ਜੋ ਉਹਨੇ ਬਣਾ ਲਿਆ ਉਹ ਤੁਹਾਨੂੰ ਖਵਾਊਗਾ।
ਔਰ ਜਿਹੜੀ ਚੀਜ਼ਾਂ ਆਪਾਂ ਖਾਣੀਆਂ ਨੇ ਉਹ ਆਪਾਂ ਛੱਡਤੀਆਂ, ਵੀ ਰਾਤ ਨੂੰ ਬਦਾਮ ਭਿਉਣੇ ਨੇ, ਕਿਸ਼ਮਿਸ਼ ਭਿਉਣੀ ਹੈ, ਅੰਜੀਰ ਭਿਉਣੀ ਹੈ, ਉਹ ਸਵੇਰੇ ਉੱਠ ਕੇ ਖਾਲੀ ਪੇਟ ਖਾਣੀ ਆ, ਉਹਦੇ ਨਾਲ ਸਾਡਾ ਪੇਟ ਸੈੱਟ ਰਹੂਗਾ, ਸਾਡੀ ਬਾਡੀ ਦੇ ਵਿੱਚ ਮਿਨਰਲ ਵਿਟਾਮਿਨ ਸੈੱਟ ਰਹਿਣਗੇ। ਹੁਣ ਕੀ ਹਾਲ ਆ? ਟੈਸਟ ਕਰਾਉਣ ਚਲੇ ਜਾਓ, ਸਭ ਤੋਂ ਪਹਿਲਾਂ B12 ਘੱਟ ਹੈ, ਵਿਟਾਮਿਨ D ਘੱਟ ਹੈ, ਉਹਦੇ ਸੈਸ਼ੇ ਖਾਈ ਜਾਓ, ਉਹਦੀਆਂ ਗੋਲੀਆਂ ਖਾਈ ਜਾਓ। ਕੌਣ ਖਾਊਗਾ? ਜਿਹੜੇ ਟਰੱਕਾਂ ਦੇ ਟਰੱਕ ਫਾਰਮੇਸੀਆਂ ਭਰ ਭਰ ਦੇ ਰਹੀਆਂ ਨੇ ਦਵਾਈਆਂ ਦੇ, ਇਨਸਾਨ ਹੀ ਖਾ ਰਿਹਾ। PGI ਦੀ ਸੇਲ ਤੁਸੀਂ ਇਮੈਜਿਨ ਕਰ ਸਕਦੇ ਹੋ ਕਿੰਨੀ ਹੋਊਗੀ ਇੱਕ ਮੈਡੀਕਲ ਸਟੋਰ ਦੀ, ਤੇ ਫਿਰ ਕਿੰਨੇ ਮੈਡੀਕਲ ਸਟੋਰ ਨੇ। ਤਾਂ ਇਹ ਚੀਜ਼ਾਂ ਤੋਂ ਬਚਣ ਵਾਸਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਅਰਦਾਸ ਹੈ ਵੀ ਆਪਦੇ ਖਾਣ ਪਾਣ ਨੂੰ ਵੀ ਠੀਕ ਕਰ ਲਓ। ਜੇ ਆਪਾਂ ਨੂੰ ਲੱਗਦਾ ਵੀ ਹੁਣ ਕੰਡੇ ਹੀ ਵਿਛ ਗਏ ਸਾਰੇ ਪਾਸੇ, ਤਾਂ ਬੂਟ ਤਾਂ ਮੋਟੇ-ਮੋਟੇ ਪਾ ਲਓ।
ਜੀ।
ਕਿਉਂ ਜੀ? ਬੂਟ ਮੋਟੇ-ਮੋਟੇ ਪਾ ਲਓ ਤਾਂ ਕਿ ਅਸੀਂ ਕੰਡਿਆਂ 'ਤੇ ਹੀ ਤੁਰ ਲਈਏ। ਬੂਟਾਂ ਦਾ ਮਤਲਬ ਪਤਾ ਕੀ ਹੈ? ਕਿਤੇ ਮੋਟੇ ਬੂਟ ਪਾ ਕੇ ਨਾ ਤੁਰ ਪਿਓ ਸਵੇਰੇ। ਉਹਦਾ ਮਤਲਬ ਇਹ ਹੈ ਵੀ ਜੇ ਅਸੀਂ ਖਾਣਾ ਪੀਣਾ ਨਹੀਂ ਛੱਡ ਸਕਦੇ ਜੋ ਖਾਂਦੇ ਪੀਂਦੇ ਹਾਂ, ਤਾਂ ਘੱਟੋ ਘੱਟ ਸਵੇਰ ਨੂੰ ਜਿਹੜਾ ਪੇਟ ਦੇ ਵਿੱਚ ਜਾਵੇ ਪਹਿਲਾ ਫਰੂਟ, ਪਹਿਲਾ ਫੂਡ, ਫਰੂਟ ਨਹੀਂ ਫੂਡ, ਪਹਿਲਾ ਖਾਣਾ, ਫਸਟ ਚੀਜ਼ ਉਹ ਲੈ ਲਓ ਜਿਹੜੀ ਲੀਵਰ ਨਾਲ ਫਰੈਂਡਲੀ ਹੋਵੇ ਤੁਹਾਡੇ। ਸਾਰੇ ਦਿਨ 'ਚ ਜਿਵੇਂ ਆਪਾਂ ਇੱਕ ਸ਼ਰਟ ਲੈ ਲਈਏ ਚਿੱਟੀ, ਆਪਾਂ ਸ਼ਰਟ ਨੂੰ ਸਾਰਾ ਦਿਨ ਦਾਗ ਲਾਈ ਜਾਈਏ, ਦਾਗ ਲਾਈ ਜਾਈਏ, ਦਾਗ ਲਾਈ ਜਾਈਏ, ਉਦੋਂ ਬਾਅਦ ਧੋਣੇ ਕਿੱਦਾਂ? ਡਿਟਰਜੈਂਟ ਦੇ ਵਿੱਚ, ਮਸ਼ੀਨ ਦੇ ਵਿੱਚ ਧੋ ਕੇ ਉਹਨਾਂ ਆਪਾਂ ਫੇਰ ਚਿੱਟੀ ਕਰ ਲੈਂਦੇ ਹਾਂ, ਕਰਦੇ ਹਾਂ ਨਾ। ਐਸੇ ਤਰ੍ਹਾਂ ਸਾਰਾ ਦਿਨ ਦਾ ਖਾਧਾ ਪੀਤਾ, ਰਾਤ ਨੂੰ ਸੌਂਗੇ, ਸਵੇਰੇ ਉੱਠ ਕੇ ਜੇ ਤੁਸੀਂ ਆਂਵਲੇ ਦਾ ਜੂਸ ਪੀ ਲਿਆ ਨਾ, ਤਾਂ ਤੁਹਾਡਾ ਲੀਵਰ ਐਂ ਸਾਫ਼ ਹੋ ਜਾਣਾ ਜਿਵੇਂ ਚਿੱਟੀ ਸ਼ਰਟ ਨੂੰ ਸਾਫ਼ ਕਰਦੇ ਆ।
ਜੀ।
ਮੰਨ ਲਓ ਮੇਰੀ ਗੱਲ ਮਿੱਤਰੋ, ਆਂਵਲਾ ਹਰੇਕ ਰੂਪ 'ਚ ਮਿਲਦਾ। ਤੁਸੀਂ ਇਹ ਗੱਲ ਜ਼ਰੂਰ ਕਹੋਗੇ ਵੀ ਆਂਵਲੇ ਦਾ ਖਾਧਾ ਤੇ subhash goyal ਦਾ ਕਿਹਾ ਬਾਅਦ 'ਚ ਹੀ ਪਤਾ ਲੱਗਿਆ।
ਜੀ।
ਆਂਵਲਾ ਜਿਹੜਾ ਹੈਗਾ ਇਹਨੂੰ ਤੁਸੀਂ ਕਿਵੇਂ ਖਾਣਾ ਮੈਂ ਤੁਹਾਨੂੰ ਦੱਸ ਦਿੰਦਾ। ਆਂਵਲੇ ਦਾ ਪਾਊਡਰ ਵੀ ਮਿਲਦਾ, ਆਂਵਲਾ ਫਰੈਸ਼ ਵੀ ਰੱਬ ਦਿੰਦਾ ਆਪਾਂ ਨੂੰ, ਸੜਕਾਂ 'ਤੇ ਰੁੜਦਾ ਫਿਰਦਾ ਰਹਿੰਦਾ, ਕੋਈ ਨਹੀਂ ਖਾਂਦਾ। ਉਦੋਂ ਬਾਅਦ ਆਂਵਲੇ ਦਾ ਜੂਸ ਮਿਲਦਾ, ਉਹ ਆਪਾਂ ਵਧੀਆ ਲਓ, ਚੰਗੀ ਕੰਪਨੀ ਦਾ ਲਓ, ਮਹਿੰਗੇ ਵਾਲਾ ਲਓ, ਕਦੇ ਸਸਤੇ ਦੇ ਚੱਕਰ 'ਚ ਨਹੀਂ ਪੈਣਾ, ਚੰਗੇ ਵਾਲਾ ਲਓ। ਅਤੇ ਉਹ ਆਂਵਲਾ ਕਿਸੇ ਵੀ ਰੂਪ 'ਚ ਸਵੇਰੇ ਪਹਿਲਾ। ਦੂਜਾ ਫਰੂਟ ਇੱਕ ਸੇਬ, ਇੱਕ ਸੇਬ ਅਤੇ ਇੱਕ ਆਂਵਲਾ ਡੇਲੀ ਖਾਣਾ ਸ਼ੁਰੂ ਕਰ ਦਿਓ, ਤੁਸੀਂ ਕਹੋਗੇ ਯਾਰ ਕਮਾਲ ਹੀ ਹੋ ਗਿਆ। ਅੱਛਾ, ਫਿਰ ਇੱਕ ਚੀਜ਼ ਹੋਰ ਮੈਂ ਦੱਸ ਦਿੰਦਾ, ਜੇ ਹੋਰ ਬਹੁਤਾ ਵਧੀਆ ਚੀਜ਼ ਲੈਣੀ ਹੈ, ਫੈਟੀ ਲੀਵਰ ਦੀ ਪ੍ਰੋਬਲਮ ਹੈ, ਸੈਕਸ ਕਮਜ਼ੋਰੀ ਹੈ, ਕਲੈਸਟਰੋਲ ਵੱਧ ਰਿਹਾ ਹੈ, ਟਰਾਈਗਲੈਸਰਾਈਡ ਵੱਧ ਰਹੇ ਨੇ, ਇੱਕ ਖੀਰਾ, ਸਾਬਤ ਖੀਰਾ ਸਵੇਰੇ ਸਵੇਰੇ ਬੁਰਕੀਆਂ ਵੱਢ ਵੱਢ ਕੇ ਖਾ ਜਾਓ, ਸਣੇ ਪੱਤਾ ਹੀ ਖਾ ਜਾਓ ਹਰੇ ਰੰਗ ਦਾ, ਕਿਆ ਦਿੱਕਤ ਹੈ, ਖਾ ਜਾਓ। ਅਤੇ ਉਹਨੂੰ ਜਦੋਂ ਤੁਸੀਂ ਐਵੇਂ ਖਾਣਾ ਜਿਵੇਂ ਲੋਕ ਲੈੱਗ ਪੀਸ ਖਾਂਦੇ ਆ, ਉਹਨੂੰ ਖਾ ਜਾਓ, ਤੁਸੀਂ ਕਹੋਗੇ ਯਾਰ ਕਮਾਲ ਹੋ ਗਿਆ।
ਮੈਂ ਲੈਗ ਪੀਸ ਉਹਨਾਂ ਲਈ ਕਿਹਾ ਜਿਹੜੇ ਖਾਂਦੇ ਆ ਕਈ, ਮੈਂ ਉਹਨਾਂ ਲਈ ਵੀ ਦੱਸ ਦਿੰਦਾ ਜਿਹੜੇ ਬਰਗਰ ਖਾਂਦੇ ਆ ਚੁੰਡ ਚੁੰਡ ਕੇ, ਉਹ ਵੀ ਐਂ ਖਾ ਲਓ ਖੀਰਾ, ਡੀਸੈਂਟ ਚੀਜ਼ ਆ। ਪਹਿਲਾ ਖੀਰਾ ਪੇਟ ਠੰਡਾ ਰਹੂਗਾ, ਦਿਮਾਗ ਵੀ ਠੰਡਾ ਰਹੂਗਾ, ਪੈਰ ਗਰਮ ਰਹਿਣਗੇ, ਪੇਟ ਨਰਮ ਰਹੂਗਾ। ਔਰ ਜਿਹਦੇ ਪੈਰ ਗਰਮ, ਪੇਟ ਨਰਮ, ਸਿਰ ਠੰਡਾ, ਉਹਨੂੰ ਕੋਈ ਬਿਮਾਰੀ ਨਹੀਂ। ਇਹ ਵੀ ਗੱਲ ਨੋਟ ਕਰ ਲਿਓ। ਇਹ ਚੀਜ਼ਾਂ ਨੂੰ ਸੈੱਟ ਰੱਖੋਗੇ, ਕਦੇ BP ਨਹੀਂ, ਕਦੇ ਕਲੈਸਟਰੋਲ ਨਹੀਂ ਹੁੰਦਾ। ਹੁਣ ਰਹੀ ਗੱਲ ਦੂਜੀ, ਹੁਣ ਗੱਲ ਕਰਾਂਗੇ ਆਪਾਂ ਜਿਹੜੇ ਲੋਕਾਂ ਨੂੰ ਕਲੈਸਟਰੋਲ, ਟ੍ਰਾਈਗਲਾਈਸਰਾਈਡ ਕੰਟਰੋਲ ਹੀ ਨਹੀਂ ਹੁੰਦਾ, ਦਵਾਈਆਂ ਖਾਂਦੇ ਆ, ਮੋਟੀਆਂ-ਮੋਟੀਆਂ ਗੋਲੀਆਂ ਖਾਂਦੇ ਆ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਲੈਸਟਰੋਲ ਕੰਟਰੋਲ ਪਾਊਡਰ। ਸਾਡੇ ਵੈਦ ਜੀ ਨੇ ਬਣਾਇਆ, ਬਹੁਤ ਕਮਾਲ ਰਿਜ਼ਲਟ ਹੈ। ਇਹ ਬੋਤਲ ਜਿਹੜੀ ਆ ਮਹੀਨਾ ਡੇਢ ਮਹੀਨਾ ਚੱਲ ਜਾਂਦੀ ਹੈ ਜਿਹੜੇ ਲੋਕ ਲੈ ਕੇ ਜਾਂਦੇ ਆ। ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਕੀ ਪਾਇਆ? ਲਸੁਨਾਦੀ ਵੱਟੀ। ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰਿਓ ਲਸੁਨਾਦੀ ਵੱਟੀ, ਇਹ ਲਸਣ ਤੋਂ ਬਣਦੀ ਹੈ, ਲਸਣ ਪੈਂਦਾ, ਹੋਰ ਇਹਦੇ 'ਚ 40-42 ਚੀਜ਼ਾਂ ਪੈਂਦੀਆਂ ਨੇ। ਲਸੁਨਾਦੀ ਵੱਟੀ ਅਤੇ ਉਹਨੂੰ ਭਾਵਨਾ ਦਿੱਤੀ ਅਰਜੁਨ ਛਾਲ ਦੀ ਫਿਰ ਬਣਿਆ ਇਹ ਪਾਊਡਰ।
ਜੀ,
ਇਹਨੂੰ ਜਦੋਂ ਤੁਸੀਂ ਖਾਓਗੇ ਨਾ ਇੱਕ ਚਮਚਾ, ਔਰ ਇਹਨੂੰ ਖਾਣ ਦਾ ਤਰੀਕਾ ਦੱਸ ਦਿੰਦਾ, ਬਾਕੀ ਤੁਹਾਡੀ ਮਰਜ਼ੀ ਜਿਵੇਂ ਖਾਣਾ। ਮੇਰੇ ਵੱਲੋਂ ਜਿਹੜਾ ਸਾਡੇ ਵੈਦ ਜੀ ਨੇ ਲਿਖਿਆ, ਉਹ ਲਿਖਿਆ ਵੀ ਅੱਧਾ ਚਮਚਾ ਇਹਦਾ, ਇੱਕ ਗਲਾਸ ਐਡਾ ਕੁ ਸਟੀਲ ਦਾ ਪਾਣੀ ਭਰ ਲਓ, ਇਹਨੂੰ ਪਾਣੀ ਨੂੰ ਚੜ੍ਹਾ ਦਿਓ ਅਗਨੀ 'ਤੇ, ਪਾਣੀ ਦੇ ਵਿੱਚ ਇਹ ਅਰਜੁਨ ਛਾਲ ਦਾ ਇਹ ਪਾਊਡਰ ਜਿਹੜਾ ਹੈਗਾ ਕਲੈਸਟਰੋਲ ਕੰਟਰੋਲ ਪਾਊਡਰ, ਇਹਨੂੰ ਵਿੱਚ ਪਾ ਕੇ ਜਦੋਂ ਗਲਾਸ ਦੇ ਵਿੱਚ ਪਾਣੀ ਅੱਧੇ ਤੋਂ ਵੀ ਘੱਟ ਰਹਿ ਜੇ, ਉਸ ਤੋਂ ਬਾਅਦ ਉਹਨੂੰ ਸਿਪ ਕਰ ਕਰਕੇ ਤੁਸੀਂ ਪੀਣਾ। ਤੁਸੀਂ ਦੇਖੋਗੇ ਦਿਨਾਂ 'ਚ ਆਰਾਮ ਮਿਲ ਰਿਹਾ। ਅਗਲੀ ਵਾਰੀ ਮਹੀਨੇ ਬਾਅਦ ਟੈਸਟ ਕਰਾਓਗੇ, ਕਲੈਸਟਰੋਲ ਵੀ ਘਟਿਆ ਹੋਊਗਾ, ਟ੍ਰਾਈਗਲਾਈਸਰਾਈਡ ਵੀ ਠੀਕ ਆਊਗਾ ਤੁਹਾਡਾ, ਕਿਉਂਕਿ ਇਹਨੂੰ ਇਹ ਖੂਨ ਪਤਲਾ ਕਰਨ ਦੇ ਵਿੱਚ ਵੀ ਰੋਲ ਕਰਦੀ ਆ। ਫਿਰ ਇਹਦੇ ਨਾਲ ਅਸੀਂ ਦਿੰਦੇ ਹਾਂ ਇੱਕ, ਇਹ ਗੱਲ ਹੋ ਰਹੀ ਹੈ ਬਲੱਡ ਪ੍ਰੈਸ਼ਰ ਦੀ ਅਤੇ ਤੁਹਾਡੇ ਆਪਣੇ ਕਲੈਸਟਰੋਲ ਔਰ ਟ੍ਰਾਈਗਲਾਈਸਰਾਈਡ ਦੀ।
ਜੀ।
ਫਿਰ ਅਸੀਂ ਇਹਦੇ 'ਚ ਇੱਕ ਦਿੰਦੇ ਹਾਂ ਟ੍ਰਾਈਗਲਾਈਸਰਾਈਡ ਨੂੰ ਘਟਾਉਣ ਵਾਸਤੇ ਅਰਜੁਨ, ਉਹਦੇ ਨਾਲ ਲਸਣ, ਡਾਇਰੈਕਟ ਲਸਣ ਦੀ ਤੁਲੀ। ਅੱਛਾ, ਹੁਣ ਜਿਹੜੇ ਜਿੱਥੇ ਤੁਹਾਨੂੰ ਲੱਗਦਾ ਵੀ ਆਹ ਠੀਕ ਆ, ਮੈਂ ਕਹਿੰਦਾ ਠੀਕ ਆ, ਪਰ ਇਸ ਤੋਂ ਵੀ ਜ਼ਿਆਦਾ ਠੀਕ ਪਤਾ ਕੀ ਹੈ? ਜਿਹੜਾ ਲਸਣ ਦਿੱਤਾ ਰੱਬ ਨੇ ਸਾਨੂੰ ਚਿੱਟੇ ਰੰਗ ਦਾ, ਐਂ ਗੁਥਲੀ ਜਿਹੀ ਬਣੀ ਹੋਈ ਆ, ਇਹ ਡੱਬੀ 'ਚ ਅਸੀਂ ਕੈਪਸੂਲ ਪਾਏ ਨੇ, ਇਹ ਫਿਰ ਵੀ ਇੰਨੇ ਸੇਫ ਨਹੀਂ ਹੈਗੇ, ਇਹਨਾਂ ਦੀ ਫਿਰ ਵੀ ਐਕਸਪਾਇਰੀ ਡੇਟ ਆ। ਉਹ ਲਸਣ ਦੀ ਕੋਈ ਐਕਸਪਾਇਰੀ ਡੇਟ ਨਹੀਂ। ਤੁਸੀਂ ਦੇਖੋ ਰੱਬ ਨੇ ਕਿਵੇਂ ਉਹਨੂੰ ਬਲਿਸਟਰ ਪੈਕ ਕੀਤਾ, ਉਹਨੂੰ ਲਸਣ ਨੂੰ ਬਲਿਸਟਰ ਪੈਕ ਕੀਤਾ ਐਂ ਵਿੱਚ ਕਿਵੇਂ ਮਟਰ ਦੇ ਦਾਣਿਆਂ ਵਾਂਗੂ ਚਿਣਤਾ। ਇੱਕ ਤਾਂ ਜਿਹੜਾ ਵਾਈਟ ਲਸਣ ਹੈ, ਚਿੱਟਾ ਲਸਣ, ਉਹ ਤਾਂ ਤੁਸੀਂ ਖਾਣਾ ਟ੍ਰਾਈਗਲਾਈਸਰਾਈਡ ਵਾਸਤੇ, ਔਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕਲੈਸਟਰੋਲ ਵੱਧਦਾ ਉਹਨਾਂ ਵਾਸਤੇ ਮੈਂ ਤੁਹਾਨੂੰ ਦੱਸਦਾ, ਇੱਕ ਇਹ ਲਸਣ ਹੈ, ਇਹਦੇ ਵਿੱਚੋਂ ਦੇਖੋ ਕਿਵੇਂ ਪਰਮਾਤਮਾ ਨੇ ਇਹਨੂੰ ਬਣਾਇਆ ਮਟਰ ਦੇ ਦਾਣਿਆਂ ਵਾਂਗੂ ਇਕੱਠਾ ਕਰਕੇ। ਇਹਨੂੰ ਜਦੋਂ ਅਸੀਂ ਖੋਲ੍ਹਦੇ ਦੀ ਸਮੈਲ ਬਹੁਤ ਬਹੁਤ ਮਤਲਬ ਤੇਜ਼ ਹੈ। ਜਿਹੜਾ ਆਮ ਲਸਣ ਆਪਣਾ ਵਾਈਟ, ਉਹਦੇ ਨਾਲੋਂ ਕਿਤੇ ਤੇਜ਼ ਆ, ਕਿਉਂਕਿ ਇਹ ਪਹਾੜੀ ਲਸਣ ਦੇ ਰੂਪ 'ਚ ਆ। ਪਰ ਇਹ ਆਮ ਤਾਂ ਮਿਲਦਾ ਨਹੀਂ, ਤੁਹਾਨੂੰ ਵੀ ਪਤਾ, ਪਰ ਇਹ ਮਿਲ ਜਾਂਦਾ ਹਿੰਮਤ ਕਰੇ ਤੇ। ਔਰ ਮੈਂ ਆਪਣੇ ਕਲੀਨਿਕ 'ਚ ਲੋਕਾਂ ਨੂੰ ਜ਼ਰੂਰ ਦਿੰਦਾ। ਔਰ ਇੱਕ ਚੀਜ਼ ਮੈਂ ਦੱਸ ਦਿੰਦਾ, ਇਹ ਜਦੋਂ ਮਿਲੂਗਾ ਤੁਹਾਨੂੰ ਇਹ 2-3 ਹਜ਼ਾਰ ਰੁਪਏ ਕਿੱਲੋ ਮਿਲਦਾ, ਔਰ ਅਸੀਂ ਇਹ ਇਕੱਠਾ ਮੰਗਵਾ ਲੈਂਦੇ ਹਾਂ, ਸਾਨੂੰ ਥੋੜ੍ਹਾ ਜਿਹਾ ਸਸਤਾ ਮਿਲ ਜਾਂਦਾ।
ਔਰ ਨਾ ਇਹ ਮੈਂ ਇੱਦਾਂ 100 150 ਦਾਣਾ ਜਿਹਾ ਇੱਦਾਂ ਪੈਕ ਕੀਤਾ ਹੋਇਆ ਇਹਦੇ ਵਿੱਚ। ਅਤੇ ਇਹ ਕੀ ਕਰਦਾ, ਮੈਂ ਜਿੰਨੇ ਵੀ ਸਾਡੇ ਕੋਲ ਆਉਂਦੇ ਨੇ, ਚਾਹੇ ਉਹ ਦਵਾਈ ਲੈ ਕੇ ਜਾਣ ਚਾਹੇ ਨਹੀਂ, ਮੈਂ ਜ਼ਰੂਰ ਇਹ ਉਹਨਾਂ ਨੂੰ ਫ੍ਰੀ ਦੇ ਦਿੰਦਾ। ਇਹਦੇ ਮੈਂ ਕਦੇ ਪੈਸੇ ਨਹੀਂ ਲਏ, ਕਿਉਂਕਿ ਇਹ ਐਂ ਸੋਚਿਆ ਹੋਇਆ ਵੀ ਇੱਕ ਕੁਦਰਤੀ ਚੀਜ਼ ਹੈ, ਡਾਇਰੈਕਟ ਦੇਣੀ ਹੈ। ਤੁਸੀਂ ਦੇਖੋ ਰੱਬ ਨੇ ਕਿਆ ਚੀਜ਼ ਬਣਾਈ ਹੈ, ਇਹਦੇ ਵਿੱਚੋਂ ਨਿਕਲਦਾ ਹੈ ਮਟਰ ਜਿਹਾ, ਅਤੇ ਕਿੰਨਾ ਸੇਫ ਉਹਨੇ ਕੈਪਸੂਲ ਤਿਆਰ ਕੀਤਾ, ਆਪਾਂ ਤੋਂ ਤਾਂ ਆਉਣਾ ਵੀ ਨਹੀਂ ਕੰਪਨੀਆਂ ਤੋਂ। ਅਤੇ ਇਹ ਜਿਹੜੀ ਚੀਜ਼ ਹੈ ਇਹਦੇ ਨਾਲ ਅਸੀਂ ਤਿਆਰ ਕੀਤਾ, ਇਹਦੇ ਵਿੱਚ ਅਰਜੁਨ ਅਤੇ ਲਸਣ ਡਾਇਰੈਕਟ ਪਾਇਆ। ਤਾਂ ਇਹਦੇ ਨਾਲ ਕੀ ਹੈ, ਤੁਹਾਡੇ ਹਾਰਟ ਦੀ ਆਰਟਰੀਜ਼ ਦੀ ਬਲੋਕੇਜ ਖੁੱਲ੍ਹਦੀ ਆ, ਬਲੱਡ ਸਰਕੂਲੇਸ਼ਨ ਠੀਕ ਹੁੰਦਾ, ਕਲੈਸਟਰੋਲ ਕੰਟਰੋਲ ਹੋ ਜਾਂਦਾ, ਸਰੀਰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤਾਂ ਇਹ ਸਭ ਤੋਂ ਬੈਸਟ ਚੀਜ਼ ਹੈ ਭੰਗੂ ਸਾਹਿਬ, ਜਿਹੜੀ ਕਲੈਸਟਰੋਲ ਨੂੰ ਕੰਟਰੋਲ ਕਰਦੀ ਹੈ।
ਜੀ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਗਦੂਦਾਂ ਦੀ ਲੋਕਾਂ ਦੀਆਂ, ਉਹ ਵੀ ਤੇ ਮਰਦਾਨਾ ਕਮਜ਼ੋਰੀ ਵੀ ਜਿਹੜੀ ਲੋਕਾਂ 'ਚ ਵੱਧਦੀ ਜਾ ਰਹੀ ਹੈ ਜੀ।
ਇਹ ਬੜੀ ਵੱਡੀ ਗੱਲ ਹੈ ਕਿ ਇਹਨੂੰ ਨਾ ਹਊਆ ਬਣਾ ਰੱਖਿਆ। ਅੱਜ ਕੱਲ੍ਹ ਮੈਨੂੰ ਬੜਾ ਵਧੀਆ ਲੱਗਦਾ ਕਿ ਸਾਡੇ ਕੋਲ ਜਿਵੇਂ ਮਾਤਾ ਭੈਣਾਂ ਆਉਂਦੀਆਂ ਨੇ, ਉਹ ਆਪਦੇ ਹਸਬੈਂਡ ਨੂੰ ਕਹਿ ਜਾਣਗੀਆਂ ਜਾਂਦੀਆਂ ਜਾਂਦੀਆਂ ਵੀ ਲੈ ਕਰ ਮੈਂ ਚੱਲੀ ਹਾਂ, ਤੂੰ ਆਪਦੀ ਗੱਲ ਕਰ ਲਈ ਹੁਣ ਡਾਕਟਰ ਸਾਹਿਬ ਨਾਲ, ਤੂੰ ਰਾਹ 'ਚ ਕਹੀ ਜਾਂਦਾ ਸੀ ਵੀ ਮੈਂ ਗੱਲ ਕਰਨੀ ਹੈ, ਗੱਲ ਕਰਨੀ ਹੈ।
ਜੀ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਭੈਣ ਬੈਠੋ, ਮੈਂ ਕਰਦਾ ਗੱਲ। ਉਹ ਫਿਰ ਸਾਡੇ ਵੈਦ ਜੀ ਨੂੰ ਦੱਸਦੇ ਆ ਵੀ ਗੋਇਲ ਸਾਹਿਬ ਆਹ ਚੀਜ਼ ਪ੍ਰੋਬਲਮ ਆ ਰਹੀ ਆ, ਅਤੇ ਉਹਨਾਂ ਨੂੰ ਫਿਰ ਅਸੀਂ ਦਿੰਦੇ ਹਾਂ।
ਜੀ।
ਇੱਕ ਤਾਂ ਆਪਣਾ ਆਉਂਦਾ ਐਕਸ ਪਲੱਸ ਗੋਲਡ ਕੈਪਸੂਲ, ਉਹ ਤਾਂ ਖੈਰ ਹੈ ਹੀ ਬਹੁਤ ਵਧੀਆ ਚੀਜ਼ ਆ।
ਜੀ।
ਉਹ ਤਾਂ ਮਤਲਬ ਇਸ ਟਾਈਮ ਕੋਈ ਉਹ ਐਸਾ ਆਪਣੇ ਪੰਜਾਬ ਦੇ ਵਿੱਚ ਹੋਊਗਾ ਜਿਹਦੀ ਉਮਰ 30 ਸਾਲ ਆ ਔਰ 30 ਤੋਂ ਵੱਧ ਆ, ਉਹਨੇ ਉਹਨੂੰ ਨਾ ਖਾਧਾ ਹੋਵੇ, ਕਿਉਂਕਿ ਉਹ ਇੱਕ ਐਸੀ ਚੀਜ਼ ਆ, ਇਕੱਲਾ ਉਹ ਸਿਰਫ ਆਪਣੀ ਸੈਕਸੁਅਲ ਪਾਵਰ ਵਾਸਤੇ ਨਹੀਂ, ਉਹ ਮਤਲਬ ਪੂਰੀ ਤਰ੍ਹਾਂ ਮੈਂਟਲ ਐਂਡ ਫਿਜ਼ੀਕਲ ਪਾਵਰ ਵਾਸਤੇ ਕੰਮ ਕਰਦਾ।
ਜੀ।
ਜਿਵੇਂ ਚੁਸਤੀ ਫੁਰਤੀ ਥਕਾਵਟ ਸਾਰੀ ਖਤਮ ਹੋ ਜਾਂਦੀ ਹੈ। ਹੁਣ ਇੱਕ ਇੱਕ ਕੈਪਸੂਲ ਜੇ ਤੁਸੀਂ ਰੋਜ਼ ਖਾਂਦੇ ਹੋ ਤਾਂ ਉਹਦੇ ਨਾਲ ਬੜਾ ਫਾਇਦਾ ਹੁੰਦਾ। ਪਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਵੀਕਨੈਸ ਹੈ, ਜਿਹੜੇ ਕਈ ਵਾਰ ਕਹਿੰਦੇ ਹੁੰਦੇ ਬਸ ਗੋਇਲ ਸਾਹਿਬ ਪੁੱਛੋ ਹੀ ਨਾ, ਡੈਡ ਹੀ ਹੋਇਆ ਪਿਆ, ਖਤਮ ਆ ਕੰਮ, ਵੀ ਕਈ ਸਾਲ ਹੋ ਗਏ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਅਸੀਂ ਕਦੋਂ ਮਿਲੇ ਤੇ ਆਪਸ 'ਚ ਮੀਆਂ ਬੀਬੀ, ਤਾਂ ਉਹਨਾਂ ਨੂੰ ਫਿਰ ਅਸੀਂ ਇਹ ਨਾੜੀ ਗਜ ਦਿੰਦੇ ਹਾਂ ਜੀ।
ਜੀ
ਇਹ ਨਾੜੀ ਗਜ ਕੇਸਰੀ, ਨਾੜੀ ਮਤਲਬ ਨਸਾਂ ਨੂੰ ਤਾਕਤ ਦੇਣ ਵਾਲਾ, ਇਹਦਾ ਨਾਂ ਰੱਖਿਆ ਗਿਆ, ਅਪਰੂਵ ਕਰਾਇਆ ਗੌਰਮੈਂਟ ਤੋਂ, ਨਾੜੀ ਗਜ ਕੇਸਰੀ।
ਜੀ ਜੀ
ਇਹ ਐਕਸ ਪਲੱਸ ਤੋਂ ਥੋੜ੍ਹੀ ਜਿਹੀ ਉੱਪਰ ਇਹਦੀ ਵਰਜਨ, ਲੇਕਿਨ ਇਹਦਾ ਕੋਈ ਸਾਈਡ ਇਫੈਕਟ ਨਹੀਂ ਇਹਨਾਂ ਦਵਾਈਆਂ ਦਾ, ਔਰ ਨਾ ਹੀ ਕੋਈ ਪ੍ਰੋਬਲਮ ਆਵੇ। ਔਰ ਡੇ 1 ਤੋਂ ਮੈਨੂੰ ਆ ਕੇ ਲੋਕ ਕਹਿ ਦਿੰਦੇ ਆ ਵੀ ਗੋਇਲ ਸਾਹਿਬ ਪਹਿਲੇ ਦੂਜੇ ਦਿਨ 'ਚ ਰਿਜ਼ਲਟ ਆਉਣ ਲੱਗ ਗਿਆ ਸੀਗਾ ਅਤੇ ਥੋੜ੍ਹੀ ਜਿਹੀ ਕਮੀ ਪੇਸ਼ੀ ਆ, ਉਹਦੇ ਬਾਰੇ ਤੁਸੀਂ ਹੋਰ ਕੁਛ ਦਿਓ। ਫਿਰ ਉਹਨੂੰ ਅਸੀਂ ਨਾਲ ਦਿੰਦੇ ਹਾਂ ਇਹ ਗੋਲਡਨ ਐਨਰਜੀ। ਇਹਦਾ ਗੋਲਡਨ ਐਨਰਜੀ ਇਹਦਾ ਨਾਂ ਰੱਖਿਆ, ਇਹਦੇ ਵਿੱਚ ਗੋਲਡ ਹੈ। ਜੇ ਤੁਸੀਂ ਦੇਖੋਗੇ ਧਿਆਨ ਨਾਲ, ਇਹਦੇ ਦਾਣੇ ਜੇ ਦੇਖਣਗੇ ਵਿੱਚੋਂ, ਅਤੇ ਇਹ ਗੋਲਡ ਪਿਓਰ ਐਨਰਜੀ ਹੈ ਜੀ। ਇਹਦਾ ਇੱਕ ਚਮਚਾ ਖਾਣ ਨਾਲ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਸਰੀਰ 'ਚ ਜਾਨ ਆ ਰਹੀ ਆ।
ਜੀ
ਔਰ ਵੱਡੀ ਗੱਲ ਹੈ ਵੀ ਡਾਇਬਟਿਕ ਪੇਸ਼ੈਂਟ ਨੂੰ ਵੀ ਦੇ ਸਕਦੇ ਹਾਂ ਅਸੀਂ, ਕਿਉਂਕਿ ਸ਼ੂਗਰ ਫਰੀ ਬਣਾਇਆ ਗਿਆ।
ਜੀ।
ਔਰ ਦੂਜੀ ਚੀਜ਼ ਫਿਰ ਇਹਦੇ ਵਿੱਚ ਅਸੀਂ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਜਿਵੇਂ ਲੋਕਾਂ ਨੂੰ ਕਈਆਂ ਨੂੰ, ਇਹ ਤਾਂ ਹੋ ਗਈ ਤੁਹਾਡੀ ਜਿਵੇਂ ਸੈਕਸ ਕਮਜ਼ੋਰੀ, ਮਰਦਾਨਾ ਕਮਜ਼ੋਰੀ, ਉਹਦੇ ਲਈ ਇਹ ਇੱਕ ਦੋ ਚੀਜ਼ਾਂ ਹੀ ਦਿੰਦੇ ਹਾਂ ਅਸੀਂ, ਕੋਈ ਬਹੁਤਾ ਲੰਬਾ ਚੌੜਾ ਸਿਸਟਮ ਨਹੀਂ ਵੀ ਇਹ ਲੱਖਾਂ ਰੁਪਇਆ ਖਰਚ ਕਰਾ ਦਿੰਦੇ ਨੇ ਲੋਕਾਂ ਦਾ, ਪਰ ਇਹ ਬੜਾ ਸਸਤਾ ਜਿਹਾ ਸੌਦਾ। ਔਰ ਮੈਂ ਕਹਿੰਦਾ ਜੀ ਦੁਆਵਾਂ ਮਿਲਦੀਆਂ ਨੇ ਲੋਕਾਂ ਦੀਆਂ।
ਜੀ।
ਤੇ ਫਿਰ ਉਹ ਨਾਲ ਇਹ ਵੀ ਕਹਿਣਗੇ ਹੁਣ ਤੁਸੀਂ ਸਾਨੂੰ ਤਾਂ ਤਕੜੇ ਕਰਤਾ ਤੇ ਸਾਡੀ ਮੈਡਮ ਲਈ ਵੀ ਕੁਝ ਦੱਸੋ।
ਜੀ।
ਉਹਨਾਂ ਲਈ ਅਸੀਂ ਬਣਾਇਆ ਮੁਟਿਆਰ ਪਾਊਡਰ।
ਜੀ।
ਜਿਹੜਾ ਮੁਟਿਆਰ ਪਾਊਡਰ ਹੈ ਨਾ ਜੀ, ਉਹ ਮਤਲਬ ਇੱਕ ਤਾਂ ਉਹ ਲਕੋਰੀਏ ਨੂੰ ਠੀਕ ਕਰਦਾ।
ਜੀ।
ਦੂਜਾ, ਇੱਕ ਗੱਲ ਗੌਰ ਨਾਲ ਸੁਣਿਓ ਮੇਰੀਆਂ ਸਾਰੀਆਂ ਭੈਣਾਂ, ਹੱਥ ਜੋੜ ਕੇ, ਜਿੰਨੀਆਂ ਵੀ ਮੇਰੀਆਂ ਮਾਤਾ ਨੇ, ਭੈਣਾਂ ਨੇ, ਮੇਰੇ ਲਈ ਉਨੀਆਂ ਪੂਜਣੀਏ ਆਦਰਣੀਏ ਨੇ ਜਿੰਨੀਆਂ ਮਤਲਬ ਮੈਂ ਦਿਲੋਂ ਨਹੀਂ ਕਹਿ, ਮਤਲਬ ਜ਼ੁਬਾਨ ਤੋਂ ਨਹੀਂ ਕਹਿ ਸਕਦਾ, ਮੈਂ ਦਿਲੋਂ ਮੰਨਦਾ ਜੀ ਇਹਨਾਂ ਗੱਲਾਂ ਨੂੰ ਕਿ ਇਹ ਸਾਡੀਆਂ ਸਾਰੀਆਂ ਮਾਤਾ ਭੈਣਾਂ ਜਿਹੜੀਆਂ ਨੇ, ਇਹਨਾਂ ਨੂੰ ਇੱਕ ਪ੍ਰੋਬਲਮ ਹੈ ਲਕੋਰੀਏ ਦਾ ਪ੍ਰੋਬਲਮ।
ਜੀ।
ਇਹ ਜਿਹੜਾ ਪ੍ਰੋਬਲਮ ਆ, ਇਹ ਕਈ ਵਾਰੀ ਆਪਾਂ ਗੱਲ ਕਰਦੇ ਸੰਗ ਜਾਂਦੇ ਹਾਂ, ਇਹਦੀ ਸਮੈਲ ਬਹੁਤ ਆਉਂਦੀ ਹੈ, ਕਈ ਵਾਰੀ ਬਹੁਤ ਗੰਦੀ ਸਮੈਲ ਆਉਂਦੀ ਹੈ, ਖੁਦ ਨੂੰ ਬੁਰਾ ਲੱਗਦਾ। ਕਈ ਵਾਰੀ ਸਾਡੇ ਨਾਲ ਤੁਹਾਡੇ ਹਸਬੈਂਡ ਆ, ਕੋਈ ਤੁਹਾਡੇ ਆਪਣੇ ਨਾਲ ਰਿਲੇਟਿਵ ਬੈਠੇ ਆ, ਕੋਈ ਵੀ ਆ, ਮਤਲਬ ਇੱਕ ਬਹੁਤ ਗੰਦਾ ਲੱਗਦਾ ਹੈ, ਤਾਂ ਉਹ ਕਈ ਵਾਰੀ ਵਿਚਾਰੀਆਂ ਗੱਲ ਹੀ ਨਹੀਂ ਕਰ ਪਾਉਂਦੀਆਂ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਇਹੋ ਜਿਹੀ ਪ੍ਰੋਬਲਮ ਹੈ ਨਾ, ਤਾਂ ਆਪਣੇ ਕਲੀਨਿਕ 'ਤੇ ਆ ਕੇ ਮੈਨੂੰ ਆਪਦਾ ਭਰਾ ਸਮਝ ਲਓ, ਛੋਟਾ ਸਮਝ ਲਓ, ਬੜਾ ਸਮਝ ਲਓ, ਇਹ ਗੱਲ ਜ਼ਰੂਰ ਕਰ ਲਓ, ਕਿਉਂਕਿ ਇਹ ਪ੍ਰੋਬਲਮ ਦਾ ਜਿਹੜਾ ਹੱਲ ਹੈ ਨਾ, ਉਹ ਹੈਗਾ ਆਪਣੇ ਕੋਲੇ। ਉਹਨੂੰ ਮੈਂ ਤੁਹਾਨੂੰ ਦਿਖਾਵਾਂ ਜੇ ਇੱਥੇ ਪਈ ਹੈ ਮੈਡੀਸਨ। ਇਹਨੂੰ ਅਸੀਂ ਨਾ ਲੀਕੋ WM ਦਿੱਤਾ ਹੋਇਆ ਨਾਮ। WM ਮਤਲਬ ਵੂਮਨ ਵਾਸਤੇ ਹੈ, ਲੇਡੀਜ਼ ਵਾਸਤੇ ਹੈ। ਇਹ ਜਿਹੜਾ ਹੈਗਾ ਨਾ ਜੀ ਲੀਕੋ ਦਾ, ਇਹਦਾ ਮਤਲਬ ਹੈ ਲਿਕੋਰੀਏ ਵਾਸਤੇ ਹੈ। ਇਹਦੇ ਵਿੱਚ ਕਈ ਚੀਜ਼ਾਂ ਪਾਈਆਂ ਨੇ ਜਿਹੜੀਆਂ ਸਰੀਰ 'ਚ ਜਾਨ ਪਾ ਦਿੰਦੀਆਂ ਨੇ, ਤਕੜਾ ਹੋ ਜਾਂਦਾ ਮੇਰੀਆਂ ਭੈਣਾਂ ਦਾ ਸਰੀਰ। ਕਿਉਂਕਿ ਸਾਰਾ ਦਿਨ ਤੁਹਾਨੂੰ ਪਤਾ ਜਿਹਨੂੰ ਲਕੋਰੀਏ ਦੀ ਬਿਮਾਰੀ ਹੈ, ਉਹਨੂੰ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਜਿਵੇਂ ਮਰਦਾਂ ਦੇ ਵਿੱਚ ਸਪਨ ਦੋਸ਼ ਦੀ ਬਿਮਾਰੀ ਹੋ ਜਾਂਦੀ ਹੈ, ਸਰੀਰ ਕਮਜ਼ੋਰ ਹੁੰਦਾ, ਅੱਖਾਂ ਕਮਜ਼ੋਰ ਹੁੰਦੀਆਂ, ਦੰਦ ਕਮਜ਼ੋਰ ਹੁੰਦੇ ਆ, ਤਾਂ ਇਸ ਤਰ੍ਹਾਂ ਦੀ ਬਿਮਾਰੀ 'ਚ ਇਹ ਕੰਮ ਕਰਦਾ। ਜੇ ਕਿਸੇ ਭੈਣ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਮੈਂ ਜ਼ਰੂਰ ਕਹੂੰਗਾ ਕਿ ਗੱਲ ਕਰਿਆ ਕਰੋ ਆ ਕੇ, ਚਾਹੇ ਟੈਲੀਫੋਨ 'ਤੇ ਕਰਿਆ ਕਰੋ। ਹੁਣ ਰਹੀ ਗੱਲ ਭੰਗੂ ਸਾਹਿਬ ਤੁਹਾਡੀ ਪ੍ਰੋਸਟੇਟ ਦੀ।
ਜੀ।
ਜਿਹੜਾ ਪ੍ਰੋਸਟੇਟ ਹੈ, ਇਹ ਗਦੂਦ ਵੱਧ ਜਾਣਾ, ਗਦੂਦਾਂ ਦੇ ਵਧਣ ਕਰਕੇ ਲੋਕਾਂ ਨੂੰ ਬਾਥਰੂਮ ਦੀ ਪ੍ਰੋਬਲਮ ਆਉਂਦੀ ਹੈ, ਬੂੰਦ ਬੂੰਦ ਕਰਕੇ ਆਉਂਦਾ ਜਾਂ ਕਈ ਵਾਰੀ ਆਉਂਦਾ ਹੀ ਨਹੀਂ, ਜੀਅ ਬਹੁਤ ਕਰਦਾ ਜਾਂ ਅੰਦਰ ਅੰਦਰ ਹਾਜਤ ਜਿਹੀ ਬਣੀ ਜਾਂਦੀ ਆ, ਅੰਦਰ ਐਂ ਲੱਗੀ ਜਾਂਦਾ ਵੀ ਮੈਨੂੰ ਬਾਥਰੂਮ ਆਊਗਾ, ਔਰ ਜਦੋਂ ਬਾਥਰੂਮ ਕਰਨ ਜਾਂਦੇ ਨੇ ਉੱਥੇ ਦੋ ਕੁ ਬੂੰਦਾਂ ਜਿਹੀਆਂ ਆ ਜਾਂਦੀਆਂ ਨੇ ਜਾਂ ਆਉਂਦਾ ਹੀ ਨਹੀਂ, ਅਤੇ ਕਈ ਵਾਰੀ ਪੈਰਾਂ 'ਤੇ ਗਿਰ ਜਾਂਦਾ, ਇੱਦਾਂ ਦੀ ਪ੍ਰੋਬਲਮ ਹੈ।
ਜੀ। ਜੀ।
ਔਰ ਉਹਦੇ ਵਾਸਤੇ ਸਾਡੇ ਜਿਹੜੇ ਵੈਦ ਆ, ਉਹਨਾਂ ਨੇ ਬਣਾਇਆ ਪ੍ਰੈਸਟੋ ਕੇਅਰ। ਦੇਖੋ, ਮੇਰਾ ਕੰਮ ਹੈ ਤੁਹਾਡੇ ਤੱਕ ਮੈਸੇਜ ਦੇਣਾ ਅਤੇ ਪ੍ਰੋਡਕਟ ਨੂੰ ਗੌਰਮੈਂਟ ਤੋਂ ਅਪਰੂਵ ਕਰਾਉਣਾ। ਅਪਰੂਵ ਤਾਂ ਹੀ ਹੁੰਦਾ ਜੇ ਆਪਾਂ ਕਈ ਲੋਕਾਂ ਨੂੰ ਅਜਮਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਉਹ ਜਿਹੜੇ ਪ੍ਰੂਫ ਦੇ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਸਰਕਾਰ ਜਿਹੜੀ ਆ ਇਹਨੂੰ ਪ੍ਰੂਵ ਕਰਦੀ ਆ। ਤਾਂ ਇਹ ਪ੍ਰੈਸਟੋ ਕੇਅਰ ਜਿਹੜਾ ਹੈਗਾ, ਇਹ ਸਾਡਾ ਪ੍ਰੋਸਟੇਟ ਵਾਸਤੇ ਆ। ਇਹਦੇ ਵਿੱਚ ਇੱਕ ਅੱਧਾ ਪਾਊਡਰ ਪੂਡਰ ਵੀ ਅਸੀਂ ਨਾਲ ਦਿੰਦੇ ਹਾਂ, ਜਿਹਦੇ ਨਾਲ ਬਾਥਰੂਮ ਖੁੱਲ੍ਹ ਕੇ ਆ ਜਾਂਦਾ। ਇਹ ਹੈਗਾ GK ਅੰਮ੍ਰਿਤ। ਇਹ ਜਿਹੜਾ GK ਅੰਮ੍ਰਿਤ ਹੈ, ਇਹਦੇ 'ਚ ਕਈ ਚੀਜ਼ਾਂ ਪਈਆਂ ਹੋਈਆਂ ਨੇ, ਪਰ ਇਹਦੇ 'ਚ ਮੇਨ ਪ੍ਰਧਾਨ ਹੈ ਗੋਖਰੂ ਭਖੜਾ।
ਉਹਦਾ ਨਾਲ ਪ੍ਰਧਾਨਗੀ ਦਿੱਤੀ ਹੈ। ਬਾਕੀ ਇਹਦੇ ਵਿੱਚ 16-17 ਚੀਜ਼ਾਂ ਹੋਰ ਪਈਆਂ ਨੇ ਜਿਹੜੀਆਂ ਸਾਡੇ ਯੂਰੀਨਲ ਸਿਸਟਮ ਨੂੰ ਸਟਰੋਂਗ ਕਰ ਦਿੰਦੀਆਂ ਨੇ, ਬਾਥਰੂਮ ਨੂੰ ਕਲੀਨ ਕਰ ਦਿੰਦੀਆਂ ਨੇ, ਔਰ ਜਿਹੜੀ ਸਾਡੀ ਕੁਆਲਿਟੀ ਹੈ ਜੈਨੀਟਲ ਆਰਗਨਸ ਦੀ, ਜਿਹੜੀਆਂ ਸਾਡੀਆਂ ਨਸਾਂ ਨੇ ਬਰੀਕ ਬਰੀਕ, ਸਾਡੇ ਜਿਹੜੇ ਆਰਗਨਸ ਨੇ ਉਹਨਾਂ ਨੂੰ ਮਜ਼ਬੂਤ ਕਰ ਦਿੰਦੀ ਹੈ, ਔਰ ਸਾਡਾ ਜਿਹੜਾ ਮਸਾਣਾ ਉਹ ਸਟਰੋਂਗ ਹੋ ਜਾਂਦਾ, ਤਾਂ ਹੀ ਫਿਰ ਕਰਕੇ ਜਿਹੜਾ ਗਦੂਦਾਂ ਦੀ ਪ੍ਰੋਬਲਮ ਆ ਉਹ ਖਤਮ ਹੋ ਜਾਂਦੀ ਹੈ। ਕਈ ਸਾਡੇ ਭਰਾ ਸੋਚਦੇ ਆ ਵੀ ਇਹ ਆਪਰੇਸ਼ਨ ਹੀ ਕਰਾਉਣਾ ਪਊਗਾ, ਪਰ ਇਹਦਾ ਸੈਕੰਡ ਗ੍ਰੇਡ, ਥਰਡ ਗ੍ਰੇਡ ਤੱਕ ਵੀ ayurvedic ਸਿਸਟਮ ਦੇ ਵਿੱਚ ਇਹਦਾ ਇਲਾਜ ਹੋ ਜਾਂਦਾ। ਪਰ ਜੇ ਬਹੁਤ ਜ਼ਿਆਦਾ ਕਹਾਣੀ ਵਿਗੜ ਗਈ ਹੋਵੇ, ਉਹਦੇ ਲਈ ਤਾਂ ਫਿਰ ਸਰਜਰੀ ਦੀ ਲੋੜ ਪੈਂਦੀ ਆ। ਪਰ ਜਿਹੜੇ ਨਾਰਮਲ 2 ਗ੍ਰੇਡ, 3 ਗ੍ਰੇਡ ਤੱਕ ਦੇ ਕੇਸ ਆ, ਉਹਦੇ ਵਾਸਤੇ ਪ੍ਰੈਸਟੋ ਕੇਅਰ ਤੇ ਪਲੱਸ ਆ ਜੀਕੇ ਅੰਮ੍ਰਿਤ ਔਰ ਨਾੜੀ ਗੱਜ ਕੇਸਰੀ ਦਾ ਅਸੀਂ ਦਿੰਦੇ ਹੀ ਦਿੰਦੇ ਹਾਂ, ਤਾਂ ਕਿ ਮਾੜੀ ਜਿਹੀ ਤੜ ਬਣੀ ਰਹੇ ਬੰਦੇ ਦੇ ਸਰੀਰ 'ਚ। ਤਾਂ ਇਹ ਚੀਜ਼ਾਂ ਜਦੋਂ ਖਾਂਦਾ ਤਾਂ ਬਹੁਤ ਵਧੀਆ ਗੁੱਡ ਫੀਲ ਕਰਦਾ। ਔਰ ਗਦੂਦਾਂ ਦਾ ਜਿਹੜਾ ਪ੍ਰੋਬਲਮ ਹੈ, ਜੇ ਤੁਹਾਡੇ ਘਰ 'ਚ ਕਿਸੇ ਨੂੰ ਹੈਗਾ ਗਦੂਦਾਂ ਦਾ, ਕਲੈਸਟਰੋਲ ਦਾ ਜਾਂ ਹੋਰ ਇੱਦਾਂ ਦਾ ਕੋਈ ਪ੍ਰੋਬਲਮ ਹੈ, ਤਾਂ ਜ਼ਰੂਰ ਸੰਪਰਕ ਕਰ ਲਿਓ। ਔਰ ਇੱਕ ਚੀਜ਼ ਨਾ ਭੁੱਲਿਓ ਕਦੇ ਵੀ ਸਾਡੇ ਕੋਲੋਂ ਮੰਗਣੀ, ਉਹ ਤੁਸੀਂ ਕਦੇ ਵੀ ਨਹੀਂ ਭੁੱਲਣੀ, ਕਿਉਂਕਿ ਪੂਰੇ ਹਿੰਦੁਸਤਾਨ 'ਚ ਕੀ ਮਤਲਬ ਪੂਰੀ ਧਰਤੀ 'ਤੇ ਅੱਜ ਤੱਕ ਜੇ ਕੋਈ ਚੀਜ਼ ਬਣੀ ਹੈ ਸ਼ਿਲਾਜੀਤ ਤੋਂ ਵਿਦ ਚਾਕਲੇਟ, ਤਾਂ ਪਹਿਲਾ ਪ੍ਰੋਡਕਟ ਬਣਿਆ ਜਿਹੜਾ ਤੁਹਾਨੂੰ ਬਹੁਤ ਬਹੁਤ ਹੀ ਗੁੱਡ ਬੈਨੀਫਿਟ ਦੇਣ ਵਾਲਾ, ਜਿਹਦੇ 'ਚ ਇੰਨਾ ਕੁ ਵੀ ਡਾਊਟ ਨਹੀਂ ਆਪਾਂ ਕਰ ਸਕਦੇ। ਬਕਾਇਦਾ ਇਹ 'ਤੇ vaidban ਲਿਖਿਆ, ਔਰ ਮੈਂ ਕਹਿੰਦਾ ਹੁੰਦਾ ਜਿਹੜੀ ਚੀਜ਼ 'ਤੇ vaidban ਲਿਖਿਆ ਉਹਨੂੰ ਪੁੱਛਣ ਦੀ ਲੋੜ ਨਹੀਂ ਵੀ ਅਸਲੀ ਹੈ ਕਿ ਨਕਲੀ ਹੈ, ਉਹ ਅਸਲੀ ਹੋਆ, ਕਿਉਂਕਿ vaidban ਲਿਖਿਆ ਹੀ ਨਹੀਂ ਜਾਂਦਾ ਉਨੀ ਦੇਰ। ਇਹ vaidban ਦਾ ਸੂਰਿਆ ਤਾਪੀ ਸ਼ਿਲਾਜੀਤ ਵਿਦ ਗੋਲਡ ਵਿਦ ਅਸ਼ਵਗੰਧ, ਸ਼ਤਾਵਰ, ਸਫੈਦ ਮੁਸਲੀ ਤੇ ਨਾਲ ਇਹ 'ਚ ਪਾਈ ਗਈ ਹੈ ਲੋਹੇ ਦੀ ਭਸਮ। ਇਹ ਸਾਡੀਆਂ ਭੈਣਾਂ ਵਾਸਤੇ ਵੀ ਹੈ, ਇਹ ਸਾਡੇ ਵੀਰਾਂ ਵਾਸਤੇ ਵੀ ਹੈ। ਇਹ ਪਹਿਲਾ ਐਸਾ ਸ਼ਿਲਾਜੀਤ ਪ੍ਰੋਡਕਟ ਬਣਿਆ ਜਿਹੜਾ ਮੇਲ ਫੀਮੇਲ ਉੱਤੇ ਮੈਂਸ਼ਨ ਕੀਤਾ ਹੈ ਫॉर ਮੇਲ ਫੀਮੇਲ, ਇਹ ਦੋਨਾਂ ਵਾਸਤੇ ਬਣਿਆ ਔਰ ਦੋਨੋਂ ਇਹਨੂੰ ਲੈ ਸਕਦੇ ਆ, ਔਰ ਬਹੁਤ ਸੋਹਣਾ ਇਹਦਾ ਰਿਜ਼ਲਟ ਹੈ। ਔਰ ਖਾ ਕੇ ਤੁਸੀਂ ਕਹੋਗੇ ਥੋੜ੍ਹੇ ਦਿਨਾਂ ਦੇ ਵਿੱਚ ਵੀ ਸਰੀਰ ਦੇ ਵਿੱਚ ਜਾਨ ਆ ਰਹੀ ਹੈ। ਔਰ ਸ਼ਿਲਾਜੀਤ ਖਾਣ ਦੇ ਫਾਇਦੇ ਪਤਾ ਕੀ ਆ? ਇੱਕ ਤਾਂ ਕਲੈਸਟਰੋਲ ਵੀ ਕੰਟਰੋਲ, ਬਲੱਡ ਪ੍ਰੈਸ਼ਰ ਵੀ ਕੰਟਰੋਲ, ਦਿਮਾਗ ਦੀਆਂ ਨਸਾਂ ਵੀ ਵੀਕ ਨੇ ਉਹ ਵੀ ਤਕੜੀਆਂ ਹੋ ਜਾਂਦੀਆਂ, ਸੈਕਸੁਅਲ ਸਿਸਟਮ ਵੀ ਤਕੜਾ ਹੋ ਜਾਂਦਾ, ਮਤਲਬ ਆਲ ਸਿਸਟਮ ਨੂੰ ਇਹ ਸਟਰੋਂਗ ਕਰ ਦਿੰਦੀ ਹੈ ਸ਼ਿਲਾਜੀਤ। ਜਿਨ੍ਹਾਂ ਨੂੰ ਬੈਕ ਪੇਨ ਰਹਿੰਦੀ ਆ, ਕਮਰ ਦਾ ਦਰਦ ਹੈ, ਸ਼ੈਟਿਕਾ ਪੇਨ ਹੈ, ਹਰ ਰੋਗ ਇਹਨੂੰ ਮਿਟਾਉਣ ਦੇ ਵਿੱਚ ਮੰਨਿਆ ਜਾਂਦਾ। ਔਰ ਸ਼ਿਲਾਜੀਤ ਦੇ ਜਿਵੇਂ ਗੁਣ ਗਿਣਾਈ ਗਿਆ, ਗੁਣ ਗਿਣਾਈ ਗਿਆ, ਤਾਂ ਤੁਸੀਂ ਸਾਰੀ ਰਾਤ ਜਾਗਦੇ ਰਹੋਗੇ ਵੀਡੀਓ ਦੇਖਦੇ ਦੇਖਦੇ, ਤੇ ਇੰਨੇ ਗੁਣ ਹੈ। ਹੁਣ ਬਹੁਤ ਰਾਤ ਹੋ ਗਈ, ਸੋਣਾ ਚਾਹੀਦਾ ਤੁਹਾਨੂੰ ਵੀ। ਅੱਜ ਬਹੁਤ ਜਾਣਕਾਰੀ ਦਿੱਤੀ ਗਈ ਹੈ, ਔਰ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖੋ, ਕਰਿਆ ਕਰੋ। ਇਹ ਵੀਡੀਓ ਨੂੰ ਬਾਰ-ਬਾਰ ਸੁਣਿਓ, ਕਿਉਂਕਿ ਇਹਦੇ ਵਿੱਚ ਮੈਂ ਉਹ ਗੱਲਾਂ ਦੱਸੀਆਂ ਨੇ ਜਿਹੜੀਆਂ ਸ਼ਾਇਦ ਮੈਂ ਦੱਸਣ ਤੋਂ ਬਾਅਦ ਸੋਚੂੰਗਾ ਵੀ ਇਹ ਮੈਂ ਕਿਵੇਂ ਦੱਸੀਆਂ ਨੇ, ਕਿਉਂਕਿ ਜਦੋਂ ਮੈਂ ਕੈਮਰੇ 'ਤੇ ਗੱਲ ਕਰਦਾ ਤਾਂ ਮੈਂ ਕੈਮਰੇ 'ਤੇ ਗੱਲ ਨਹੀਂ ਕਰਦਾ। ਮੈਨੂੰ ਐਂ ਹੁੰਦਾ ਵੀ ਇਸ ਟਾਈਮ ਬਹੁਤ ਕੀਮਤੀ ਕੋਈ ਇਨਸਾਨ ਬੈਠਾ ਇਸ ਵੀਡੀਓ ਨੂੰ ਦੇਖ ਰਿਹਾ, ਇਸ ਪ੍ਰੋਗਰਾਮ ਨੂੰ ਦੇਖ ਰਿਹਾ, ਕੋਈ ਮੇਰੀ ਭੈਣ ਬਹੁਤ ਕੀਮਤੀ ਵਕਤ ਕੱਢ ਕੇ ਆਪਦਾ ਇਹਨੂੰ ਦੇਖ ਰਹੀ ਹੈ, ਉਹਦੇ ਲਈ ਮੈਂ ਕੁਛ ਇਹੋ ਜਿਹੀਆਂ ਚੀਜ਼ਾਂ ਦੱਸ ਦੇਵਾਂ ਜਿਹੜੀਆਂ ਚੀਜ਼ਾਂ ਉਹਦੀ ਜ਼ਿੰਦਗੀ 'ਚ, ਉਹਦੇ ਪਰਿਵਾਰ ਲਈ, ਉਹਦੇ ਆਪਣਿਆਂ ਲਈ ਕੰਮ ਆ ਜਾਣ।
ਜੀ, ਧੰਨਵਾਦ ਜੀ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਹ ਸਨ subhash goyal ਜੀ, ਜਿਨ੍ਹਾਂ ਨੇ ਕਈ ਚੀਜ਼ਾਂ ਤੋਂ ਜਿਹੜਾ ਸਾਨੂੰ ਜਾਣੂ ਕਰਵਾਇਆ। ਆਪਾਂ ਆਪਣੇ ਘਰੇ ਬੈਠੇ ਕਈ ਰੋਗਾਂ ਤੋਂ ਜਿਹੜਾ ਛੁਟਕਾਰਾ ਪਾ ਸਕਦੇ ਆ। ਕਈ ਲੋਕ ਨੇ ਆਪਣੀਆਂ ਜਿਹੜੀਆਂ ਗੱਲਾਂ ਨੇ ਅੰਦਰੂਨੀ ਅੰਗਾਂ ਦੀਆਂ, ਉਹ ਕਰਨ ਤੋਂ ਸੰਗਦੇ ਨੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਖੁੱਲ੍ਹ ਕੇ ਇੱਥੇ ਆਓ, ਮੇਰੇ ਨਾਲ ਤੁਸੀਂ ਬਹਿ ਕੇ ਆਪਣੀ ਜਿਹੜੀ ਗੱਲ ਆ ਉਹ ਰੱਖ ਸਕਦੇ ਹੋ ਤੇ ਉਹਦਾ ਹੱਲ ਵੀ ਜ਼ਰੂਰ ਇੱਥੋਂ ਜਿਹੜਾ ਕੱਢ ਕੇ ਉਹ ਤੋਰਿਆ ਜਾਵੇਗਾ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਚੰਡੀਗੜ੍ਹ।